ਅੱਠ ਤੋਂ ਦਸ ਜਣਿਆਂ ਦੀ ਸਿਟਿੰਗ ਵਾਸਤੇ ਜੀ ਤੁਹਾਨੂੰ ਸੋਫਾ ਚਾਹੀਦਾ ਨਾ ਫੁੱਲ ਕੰਫਰਟੇਬਲ, ਵੀ ਦੇਖ ਕੇ ਕੋਈ ਕਹੇ ਯਾਰ ਵੀ ਹਾਂ ਕਿਆ ਬਾਤਾਂ ਨੇ, ਆਹ ਵਾਲਾ ਸੋਫਾ ਤਾਂ ਫਿਰ ਤੁਹਾਡੇ ਵਾਸਤੇ ਹੋਣ ਵਾਲਾ, ਕਿਉਂਕਿ ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਹੈਡ ਰੈਸਟ ਤੁਹਾਨੂੰ ਮਿਲ ਜਾਣਗੇ, ਕਿਵੇਂ ਮਰਜ਼ੀ ਐਡਜਸਟ ਕਰੋ ਇਹਨੂੰ, ਤੇ ਬੈਠਣ ਦੇ ਵਿੱਚ ਫੁੱਲ ਕੰਫਰਟੇਬਲ ਨੇ, ਕਿਉਂਕਿ ਐਚ ਆਰ ਦੀ ਇਹਦੇ ਵਿੱਚ ਚਾਲੀ ਡੈਂਸਿਟੀ ਦੀ ਫੋਮ ਅਸੀਂ ਯੂਜ਼ ਕੀਤੀ ਹੋਈ ਹੈ, ਜਿਹੜੀ ਕਿ ਬੈਠਣ ਦੇ ਵਿੱਚ ਫੁੱਲ ਕੰਫਰਟੇਬਲ ਹੁੰਦੀ ਆ। ਸੀਟ ਦਬਣ ਦੀ ਫੁੱਲ ਬਟਾ ਫੁੱਲ ਗਰੰਟੀ ਆ, ਸੀਟ ਤਾਂ ਦਬਦੀ ਨਹੀਂ ਇਹਦੀ। ਤੇ ਬਾਕੀ ਆ ਜਿਹੜੇ ਤੁਸੀਂ ਆਰਮ ਵਗੈਰਾ ਵੀ ਦੇਖੋ, ਇਹਦੇ ਉੱਤੇ ਵੀ ਬਹੁਤ ਘੈਂਟ ਤਰੀਕੇ ਦਾ ਡਿਜ਼ਾਈਨ ਤਿਆਰ ਕੀਤਾ ਹੋਇਆ ਹੈਗਾ। ਇਹਨੂੰ ਤੁਸੀਂ ਕਸਟਮਾਈਜੇਸ਼ਨ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਕਰਵਾ ਸਕਦੇ ਹੋ। ਜਿਵੇਂ ਇਹਦੇ ਵਿੱਚ ਸਟੀਲ ਦੇ ਹੈਵੀ ਪੈਰ ਅਸੀਂ ਯੂਜ਼ ਕੀਤੇ ਹੋਏ ਨੇਗੇ, ਹੈਵੀ ਪੈਰ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਯੂਜ਼ ਕੀਤੇ ਹੋਏ ਨੇ ਅਸੀਂ। ਬਾਕੀ ਆ ਜਿਹੜੇ ਤੁਸੀਂ ਹੈਡ ਰੈਸਟ ਦੇਖ ਰਹੇ ਹੋ, ਇਹ ਵੀ ਤੁਸੀਂ ਚੇਂਜ ਕਰਵਾ ਸਕਦੇ ਹੋ ਕਿਵੇਂ ਮਰਜ਼ੀ। ਤੇ ਬਾਕੀ ਇਹਦੇ ਵਿੱਚ ਤੁਹਾਨੂੰ ਵੱਡਾ ਫਾਇਦਾ ਪਤਾ ਕੀ ਹੈ? ਬਿੱਗ ਕਾਰਨਰ ਮਿਲ ਜੂਗਾ, ਜਿਹਦੇ ਉੱਤੇ ਬੈਠਣਾ ਤੁਹਾਡਾ ਮੰਨ ਕੇ ਚੱਲੋ ਜਿਹੜਾ ਛੋਟਾ ਕਾਰਨਰ ਹੁੰਦਾ ਉਹ ਜਗ੍ਹਾ ਵੇਸਟ ਹੋ ਜਾਂਦੀ ਆ, ਪਰ ਵੱਡੇ ਕਾਰਨਰ ਦੀ ਜਗ੍ਹਾ ਵੇਸਟ ਨਹੀਂ ਹੁੰਦੀ। ਆਹ ਜਿਵੇਂ ਦੇਖ ਸਕਦੇ ਹੋ, ਆਰਾਮ ਨਾਲ ਬੰਦਾ ਬਹਿ ਸਕਦਾ ਇਹਦੇ ਵਿੱਚ, ਤੇ ਬੈਠਣ ਦੇ ਵਿੱਚ ਵੀ ਫੁੱਲ ਕੰਫਰਟੇਬਲ ਹੋਊਗਾ। ਇਹ ਸਾਰਾ ਕੰਮ ਦੇ ਵਿੱਚ ਆਊਗਾ, ਨਹੀਂ ਖੂੰਜਾ ਹੁੰਦਾ ਜਿਹੜਾ ਉਹ ਵਰਕ ਦੇ ਵਿੱਚ ਨਹੀਂ ਆਉਂਦਾ। ਇਹਦੇ ਵਿੱਚ ਤੁਹਾਨੂੰ ਡਿਵਾਈਡਰ ਵੀ ਮਿਲ ਜੂ ਇਹਦੀ ਥਾਂ ਤੇ, ਜੇਕਰ ਤੁਸੀਂ ਚੇਅਰਾਂ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਕਰਵਾ ਸਕਦੇ ਹੋ। ਜੇ ਜ਼ਿਆਦਾ ਜਾਣਕਾਰੀ ਲੈਣੀ ਆ ਤਾਂ ਦਿੱਤੇ ਗਏ ਨੰਬਰਾਂ ਉੱਤੇ ਕਾਲ ਕਰ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ ਮਹਾਰਾਜਾ ਫਰਨੀਚਰ ਹਾਊਸ ਰਾਏਕੋਟ ਦੇ ਉੱਤੇ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।